ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਹੈ ਪੰਜਾਬ ਦਾ। ਇਤਿਹਾਸ ਤੇ ਵਿਰਾਸਤ ਨਾਲ ਭਰਿਆ ਭੁਕੰਨਿਆ ਦੇਸ਼ ਭਾਰਤ ਤੇ ਇਸ ਦਾ ਅਹਿਮ ਸੂਬਾ ਪੰਜਾਬ। ਕਲ ਕਲ ਵਗਦੇ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ, ਜਿਸ ਨੂੰ ਗੁਰੂਦੇਵ ਰਵਿੰਦਰਨਾਥ ਟੈਗੋਰ ਨੇ ਸੱਭਿਅਤਾ ਦਾ ਪੰਘੂੜਾ ਕਿਹਾ, ਜਿੱਥੇ ਦੁਨੀਆ ਦੇ ਪਹਿਲੇ ਗ੍ਰੰਥ ਰਿਗਵੇਦ ਦੀ ਸਿਰਜਣਾ ਹੋਈ। ਦੁਨੀਆ ਨੂੰ ਸ਼ਬਦ ਗਿਆਨ ਦੇਣ ਵਾਲੇ ਪੰਜਾਬ ਦੀ ਧਰਤੀ ਦਾ ਚੱਪਾ ਚੱਪਾ ਰੰਗਿਆ ਪਿਆ ਹੈ ਇਤਿਹਾਸ ਦੇ ਉਹਨਾਂ ਸੁਨਹਿਰੀ ਪੰਨਿਆਂ ਦੇ ਨਾਲ, ਜਿਨ੍ਹਾਂ ਤੇ ਸਮੇਂ-ਸਮੇਂ ਇਬਾਰਤ ਲਿਖੀ ਪੀਰਾਂ, ਫਕੀਰਾਂ, ਗੁਰੂਆਂ, ਸ਼ਾਇਰਾਂ, ਫਨਕਾਰਾਂ, ਖਿਡਾਰੀਆਂ ਤੇ ਲਿਖਾਰੀਆਂ ਨੇ। ਇਸੇ ਲਈ ਭਾਰਤ ਨਾਂ ਦੀ ਮੁੰਦਰੀ ਵਿੱਚ ਨਗ ਬਣ ਕੇ ਚਮਕਦਾ ਹੈ ਇਹ ਪੰਜਾਬ। ਪੰਜਾਬ ਦੀ ਧਰਤੀ ਨੇ ਪੈਦਾ ਕੀਤੇ ਅਨੇਕ ਅਜਿਹੇ ਵਿਅਕਤੀ ਜੋ ਗੂੜ੍ਹੀਆਂ ਪੈੜਾਂ ਪਾ ਗਏ। ਅਜਿਹੀ ਇੱਕ ਜਿੰਦੀ ਜਾਗਦੀ ਮਿਸਾਲ ਹੈ ਉਹ ਸ਼ਖਸ ਜਿਸ ਦੀ ਪਛਾਣ ਦੇਣ ਲਈ ਲੋਕ ਧਾਰਾ ਦਾ ਸਹਾਰਾ ਲੈਣਾ ਪੈ ਰਿਹਾ ਹੈ। Dara Singh Ni Kise Ne Ban Jana, ਘਰ ਘਰ ਪੁੱਤ ਜੰਮਦੇ।
ਘਰ ਵਾਲੇ ਜਿਹੜੇ ਨੇ ਉਹ ਨਹੀਂ ਚਾਹੁੰਦੇ ਕਿ ਮੈਂ ਬਣਾਂ ਪਹਿਲਵਾਨ, ਕਿਉਂ ਪਹਿਲਵਾਨ ਕੰਮ ਤੇ ਕੁਛ ਕਰਦਾ ਨਹੀਂ ਔਰ ਉਹ ਖੁਰਾਕ ਉਹਨੂੰ ਜ਼ਿਆਦਾ ਚਾਹੀਦੀ ਹੈ। ਅਤੇ ਆਪਣੇ ਘਰਾਂ ਦੇ ਜਿਹੜੇ ਹਾਲਾਤ ਨੇ ਪਿੰਡਾਂ ਵਾਲਿਆਂ ਦੇ, ਉਹ ਇੰਨੇ ਵਧੀਆ ਨਹੀਂ ਹੁੰਦੇ ਕਿ ਉਹ ਇਸ ਤਰ੍ਹਾਂ ਕਰ ਸਕਣ। ਉਹ ਤਾਂ ਕਹਿੰਦੇ ਮੁੰਡਾ ਕੰਮ ਕਰੇ ਕੋਈ, ਜੇ ਪੜ੍ਹਾਈ ਨਹੀਂ ਕਰਨੀ ਤਾਂ ਦੂਸਰਾ ਕੋਈ ਕੰਮ ਕਰੇ। ਅਤੇ ਪੜ੍ਹਾਈ ਵੀ ਉਹਨਾਂ ਜ਼ਮਾਨਿਆਂ ਜਦੋਂ ਮੈਂ ਸੀ, ਮੈਨੂੰ ਪੜ੍ਹਨ ਦਾ ਵੀ ਸ਼ੌਕ ਸੀ, ਲੇਕਿਨ ਮੇਰੇ ਦਾਦਾ ਜਿਹੜੇ ਸੀ ਉਹ ਚਾਹੁੰਦੇ ਸੀ ਕਿ ਮੈਂ ਮੱਝਾਂ ਚਾਰਾਂ, ਗਾਵਾਂ ਲੈ ਕੇ ਜਾਵਾਂ ਅਤੇ ਪੜ੍ਹਾਈ ਵਿੱਚ ਕੀ ਰੱਖਿਆ। ਸ਼ੁਰੂਆਤ ਕਿਸੇ ਵੀ ਖੇਡ ਦੀ ਹੈ ਨਾ, ਬੱਚਾ ਜਦੋਂ ਹੁੰਦਾ ਉਦੋਂ ਹੀ ਹੁੰਦੀ ਹੈ। ਮੈਂ ਜਦੋਂ ਬਹੁਤ ਛੋਟਾ ਸੀ ਅਤੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਦੇਖ ਦੇਖ ਕਰ, ਸਾਡੇ ਪਿੰਡ ਵਿੱਚ ਵੀ ਕੁਝ ਪਹਿਲਵਾਨ ਸੀ, ਉਹਨਾਂ ਨੂੰ ਦੇਖ ਕੇ ਮੇਰਾ ਵੀ ਜੀਅ ਕਰਦਾ ਸੀ ਮੈਂ ਵੀ ਇਸ ਤਰ੍ਹਾਂ ਦਾ ਬਣਾਂ, ਅਤੇ ਬਚਪਨ ਤੋਂ ਹੀ ਸ਼ੁਰੂ ਹੋਈ ਸੀ। ਪਹਿਲੀ ਕੁਸ਼ਤੀ, ਜਿਸ ਤਰ੍ਹਾਂ ਤੁਸੀਂ ਕਿਹਾ, ਪਹਿਲੀ ਕੁਸ਼ਤੀ ਮੇਰੀ ਪਿੰਡ ਦੇ ਮੁੰਡੇ ਇੱਕ ਛੋਟੇ ਨਾਲ ਹੀ ਹੋਈ ਸੀ। 7-8 ਸਾਲ ਦਾ ਉਹ ਸੀ, 7-8 ਸਾਲ ਦਾ ਮੈਂ ਸੀ, ਅਤੇ ਉਹਦਾ ਨਾਂ ਸੀ ਜਮਾਲਾ। ਉਹਨੂੰ ਮੈਂ ਢਾਇਆ ਅਤੇ ਮੈਨੂੰ 8 ਆਨੇ ਇਨਾਮ ਮਿਲਿਆ ਸੀ ਉਦੋਂ।
<laughs> शाबाश! सपूत के पांव पालने ही में नजर आ जाते हैं। तुम मेरा नाम जरूर रोशन करोगे।
आपका आशीर्वाद चाहिए बाबा।
ਕੁਸ਼ਤੀ ਦੇ ਧਰੂ ਤਾਰੇ, ਫਿਲਮਾਂ ਦੇ ਕਲਾਕਾਰ, ਮਿਕਨਾਤੀਸੀ ਸ਼ਖਸੀਅਤ ਦੇ ਮਾਲਕ ਤੇ ਧਰਤੀ ਨਾਲ ਜੁੜੇ ਧਰਤੀ ਪੁੱਤਰ ਦਾਰਾ ਸਿੰਘ ਦਾ ਕੋਈ ਜਵਾਬ ਨਹੀਂ। ਜੀਂਦੇ ਜੀ ਮੁਹਾਵਰਾ ਬਣ ਜਾਣਾ ਕਿਸੇ ਕਿਸੇ ਦੇ ਹੀ ਹਿੱਸੇ ਆਉਂਦਾ ਹੈ ਤੇ ਇਹ ਦਾਰਾ ਸਿੰਘ ਦੇ ਹਿੱਸੇ ਖੂਬ ਆਇਆ। ਪੰਜਾਬੀ ਜਨ ਜੀਵਨ ਵਿੱਚ ਕੋਈ ਬੰਦਾ ਆਪਣੀ ਤਾਕਤ ਦਾ ਵਿਖਾਵਾ ਕਰਨਾ ਚਾਹਵੇ ਤਾਂ ਅੱਗਿਓਂ ਮੋੜਵਾਂ ਜਵਾਬ ਮਿਲਦਾ ਹੈ, ਤੂੰ ਦਾਰਾ ਸਿੰਘ? ਜੀ ਹਾਂ, ਉਹੀ ਦਾਰਾ ਸਿੰਘ ਜੋ ਰਾਮਾਨੰਦ ਸਾਗਰ ਦੀ ਰਾਮਾਇਣ ਵਿੱਚ ਹਨੂਮਾਨ ਹੀ ਨਹੀਂ ਬਣਿਆ, ਬਲਕਿ ਜੀਵਨ ਵਿੱਚ ਵੀ ਪਹਾੜ ਵਰਗੇ ਜੇਰੇ ਤੇ ਦੇਹ ਕਾਰਨ ਦੈਵਕਦ ਸ਼ਖਸੀਅਤ ਹਨੂਮਾਨ ਤੋਂ ਘੱਟ ਨਹੀਂ।
ਓਏ ਪੰਜਾਬੀ ਸ਼ੇਰਾ, ਸੱਦਦਾ ਏ ਤੈਨੂੰ ਏ ਪੰਜਾਬ। ਓਏ ਪੰਜਾਬੀ ਸ਼ੇਰਾ, ਸੱਦਦਾ ਏ ਤੈਨੂੰ ਏ ਪੰਜਾਬ।
ਪੱਤਰੀ ਵਾਲੇ ਪਾਂਦੇ ਦੇ ਬਿਕਰਮੀ ਸੰਮਤ ਮੁਤਾਬਕ 19 ਨਵੰਬਰ 1928 ਤੇ ਅੰਮ੍ਰਿਤਸਰ ਰਜਿਸਟਰਾਰ ਦੇ ਦਫ਼ਤਰੀ ਰਜਿਸਟਰ ਦੇ ਮੁਤਾਬਕ 17 ਨਵੰਬਰ 1928 ਨੂੰ ਜਨਮੇ ਦਾਰਾ ਸਿੰਘ ਦਾ ਕੋਈ ਸਾਨੀ ਨਹੀਂ। ਸਰਦਾਰ ਸੂਰਤ ਸਿੰਘ ਤੇ ਮਾਤਾ ਬਲਵੰਤ ਕੌਰ ਦਾ ਇਹ ਲਾਇਕ ਸਪੁੱਤਰ ਆਪਣੀ ਮਿਸਾਲ ਆਪ ਸੀ।
ਇੱਕ ਜੱਟ ਫੈਮਿਲੀ ਨੂੰ ਮੈਂ ਬਿਲੋਂਗ ਕਰਦਾ ਹਾਂ। ਪਿੰਡ ਸਾਡਾ ਧਰਮੂ ਚੱਕ ਹੈ, ਅੰਮ੍ਰਿਤਸਰ ਡਿਸਟ੍ਰਿਕਟ। ਤੇ ਸਾਡੇ ਕਿਸੇ ਜ਼ਮਾਨੇ ਵਿੱਚ ਬਜ਼ੁਰਗ ਜਿਹੜੇ, ਉਹਨਾਂ ਕੋਲ ਬਹੁਤ ਜ਼ਮੀਨ ਸੀ। ਫਿਰ ਆਸਤੇ ਆਸਤੇ ਉਹ ਵੰਡਦੀ ਵੰਡਦੀ ਵੰਡੀ ਗਈ, ਫਿਰ ਬਹੁਤ ਘੱਟ ਗਈ ਜ਼ਮੀਨ। ਸਾਡਾ ਜਿਹੜਾ ਪਿੰਡ ਹੈ, ਉਹ ਮੈਂ ਸਮਝਦਾ ਕਿ 500 ਸਾਲ ਪਹਿਲਾਂ ਬੱਝਾ ਹੋਏਗਾ। ਉਹਦਾ ਨਾਂ ਸੀ ਧਰਮੂ, ਜਿਸ ਨੇ ਪਿੰਡ ਬੱਧਿਆ ਸੀ। ਔਰ ਉਹਦੀ ਫਿਰ ਔਲਾਦ ਅੱਗੇ ਜਿਹੜੀ ਆ, ਉਹ 17-18 ਪੀੜ੍ਹੀਆਂ ਉਹਨੂੰ ਉੱਥੇ ਹੋ ਗਈਆਂ ਨੇ। ਰੰਧਾਵਾ ਜਿਹੜਾ ਉਹ ਸਾਡਾ ਗੋਤਰ ਹੈ, ਗੋਤਰ ਦਾ ਨਾਂ ਹੈ ਰੰਧਾਵਾ। ਤੇ ਮੇਰੇ ਨਾਂ ਤੋਂ ਸ਼ੁਰੂ ਤੋਂ ਉਹ ਲਾਇਆ ਨਹੀਂ ਗਿਆ, ਤੇ ਇਸ ਕਰਕੇ ਲੋਕਾਂ ਨੂੰ ਪਤਾ ਨਹੀਂ ਕਿ ਮੈਂ ਰੰਧਾਵਾ ਹਾਂ।
6 ਫੁੱਟ 2 ਇੰਚ ਲੰਮੇ ਕੱਦ ਤੇ 54 ਇੰਚੀ ਛਾਤੀ ਵਾਲੇ ਇਸ ਉੱਚ ਦੋ ਮੇਲੜੇ ਮਨੁੱਖ ਨੇ ਜੇ ਕੁਸ਼ਤੀ ਵਿੱਚ ਜੇ ਰੁਸਤਮੇ ਪੰਜਾਬ ਤੇ ਰੁਸਤਮੇ ਹਿੰਦ ਦਾ ਦਰਜਾ ਹਾਸਲ ਕੀਤਾ ਹੈ, ਤਾਂ ਸਿਨੇਮਾ ਵਿੱਚ ਆਇਰਨ ਮੈਨ ਆਫ ਸਿਨੇਮਾ ਦਾ ਰੁਤਬਾ ਹਾਸਲ ਕੀਤਾ। 1953 ਵਿੱਚ ਪ੍ਰੋਫੈਸ਼ਨਲ ਇੰਡੀਅਨ ਰੈਸਲਿੰਗ ਚੈਂਪੀਅਨਸ਼ਿਪ ਜਿੱਤਣ ਵਾਲਾ ਉਹ ਭਾਰਤ ਦਾ ਪਹਿਲਾ ਖਿਡਾਰੀ ਹੈ ਜਿਸ ਨੂੰ ਰਾਜ ਸਭਾ ਦਾ ਮੈਂਬਰ ਬਣਨ ਦਾ ਮਾਣ ਮਿਲਿਆ ਹੈ।
ਭਾਗਾਂ ਵਾਲਾ ਹੈ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਧਰਮੂ ਚੱਕ, ਜਿਸ ਨੇ ਇਸ ਧਰਮੀ ਪੁਰਖ ਨੂੰ ਪੈਦਾ ਕੀਤਾ, ਜਿਸ ਨੇ ਜੇ ਖੇਡਾਂ ਤੇ ਕਲਾ ਨਾਲ ਆਪਣੀ ਧਾਕ ਜਮਾਈ ਤੇ ਨਾਲ ਦੀ ਨਾਲ ਘਰ, ਦੋਸਤਾਂ, ਮਿੱਤਰਾਂ ਤੇ ਚਹੇਤਿਆਂ ਤੇ ਦੇਸ਼ ਕੌਮ ਲਈ ਵੀ ਆਪਣਾ ਧਰਮ ਨਿਭਾਇਆ, ਜਿਸ ਦਾ ਜ਼ਾਹਰਾ ਸਬੂਤ ਨੇ ਉਸ ਦੇ ਬਚਪਨ ਦੇ ਬੇਲੀ। ਜੜ੍ਹਾਂ ਵਾਲਿਓ ਜੜ੍ਹ ਦੀ ਕਰੋ ਪਛਾਣ, ਮੋਹ ਮਾਇਆ ਦੇ ਸੌ ਪਰਛਾਵੇਂ, ਮਾਂ ਦਾ ਇੱਕੋ ਨਾਮ। ਜਨਮ ਦੇਣ ਵਾਲੀ ਮਾਂ ਤੋਂ ਬਾਅਦ ਜਨਮ ਭੂਮੀ ਮਾਂ ਹੀ ਹੁੰਦੀ ਹੈ। ਇਸੇ ਪਿੰਡ ਦੀਆਂ ਗਲੀਆਂ ਵਿੱਚ ਖੇਡਿਆ ਕੁੱਦਿਆ ਸਾਡਾ ਦਾਰਾ ਸੋਂ।
ਬਚਪਨ ਤੋਂ ਹੀ ਸਾਡੇ ਨਾਲ ਖੇਡਦਾ ਹੁੰਦਾ ਸੀ ਇੱਥੇ। ਇੱਥੇ ਪਿੰਡ ਦੇ ਵਿੱਚ ਖੇਡਦਾ ਹੁੰਦਾ ਸੀ। ਤੇ ਉਸ ਤੋਂ ਬਾਅਦ ਫਿਰ ਉਹਦਾ ਰੁਝਾਨ ਜਿਹੜਾ ਸੀਗਾ, ਜ਼ਿਆਦਾ ਖੇਤੀਬਾੜੀ ਵੱਲ ਸੀਗਾ। ਉਹ ਕਣਕ ਵੱਢਣ ਵਿੱਚ ਵੀ ਬਹੁਤ ਚੰਗਾ ਸੀਗਾ, ਸਾਰਿਆਂ ਤੋਂ ਜ਼ਿਆਦਾ ਵੱਢ ਜਾਂਦਾ ਸੀਗਾ। ਬਾਕੀ ਉਸ ਤੋਂ ਬਾਅਦ ਫਿਰ ਉਹ ਚਲੇ ਗਿਆ ਸਿੰਗਾਪੁਰ। ਉਹਦੇ ਚਾਚੇ ਉੱਥੇ ਰਹਿੰਦੇ ਸੀਗੇ, ਉਹਨਾਂ ਦੇ ਕੋਲ ਚਲੇ ਗਿਆ। ਉਹਨਾਂ ਦੇ ਕੋਲ ਜਾ ਕੇ ਉਹਨੇ ਉੱਥੇ ਫਿਰ ਸ਼ੁਰੂ ਕੀਤੀ ਕੁਸ਼ਤੀ।
ਦਾਰਾ ਸਿੰਘ ਬਚਪਨ ਵਿੱਚ ਖੇਡਦਾ ਹੀ ਨਹੀਂ ਸੀ, ਬਲਕਿ ਉਸ ਨੇ ਜ਼ੋਰ ਕਰਨਾ ਵੀ ਸ਼ੁਰੂ ਕਰ ਦਿੱਤਾ ਸੀ। ਉਸ ਨਾਲ ਜ਼ੋਰ ਕਰਨ ਵਾਲਾ ਸਾਥੀ ਅਜੇ ਵੀ ਹੈ, ਜਿਹੜਾ ਉਹ ਪਲ ਵੀ ਚੇਤੇ ਕਰਦਾ ਹੈ ਜਦੋਂ ਦਾਰਾ ਸਿੰਘ ਨੇ 1 ਕਿੱਲਾ ਕਣਕ ਦਾ ਇੱਕੋ ਝੁੱਟ ਵਿੱਚ ਵੱਢ ਦਿੱਤਾ ਸੀ।
ਢੋਲ ਵੱਜਦਾ ਸੀ ਤੇ ਵਿਸਾਖ ਦਾ ਦਿਨ ਸੀ ਤੇ ਪੈਲੀ ਦੇ ਵਿੱਚ ਬੈਠਾ ਕਿੱਲੇ ਦੇ ਵਿੱਚ, ਚਾਰ ਚੁਫੇਰੇ ਪੈਲੀ ਘੇਰੀ ਆ ਤੇ ਐਵੇਂ ਵੱਢ ਕੇ ਹਟ ਗਿਆ।
ਪੂਰਾ ਪੂਰਾ ਕਿੱਲਾ ਇੱਕ ਦਿਨ ਚ
ਪੂਰਾ ਵੱਢ ਦਿੱਤਾ ਕਿ।
ਇਹ ਆਜ਼ਾਦੀ ਤੋਂ ਪਹਿਲਾਂ ਦਾ ਦੌਰ ਸੀ, ਜਦੋਂ ਸਿੰਗਾਪੁਰ ਜਾਣ ਲਈ ਪਾਸਪੋਰਟ ਦੀ ਲੋੜ ਨਹੀਂ ਸੀ ਹੁੰਦੀ। 18-19 ਵਰ੍ਹੇ ਦੀ ਗਭਰੇਟ ਉਮਰੇ ਦਾਰਾ ਸਿੰਘ ਵੀ ਸਿੰਗਾਪੁਰ ਤੁਰ ਗਿਆ, ਜਿੱਥੇ ਉਹਦਾ ਚਾਚਾ ਰਹਿੰਦਾ ਸੀ।
ਇਹ ਮੈਂ ਜਦੋਂ ਸਿੰਗਾਪੁਰ ਗਿਆ ਤਾਂ ਉੱਥੇ ਕੁਸ਼ਤੀਆਂ ਬਹੁਤ ਹੋ ਰਹੀਆਂ ਸੀ। ਬੜੇ ਬੜੇ ਮਸ਼ਹੂਰ ਪਹਿਲਵਾਨ ਪੂਰੇ ਵਰਲਡ ਦੇ ਆਏ ਹੋਏ ਸੀ। ਤੇ ਮੈਨੂੰ ਉੱਥੇ ਦੇ ਆਪਣੇ ਜਿਹੜੇ ਲੋਕ ਸੀ, ਉਹਨਾਂ ਕਿਹਾ, "ਤੂੰ ਤੇ ਬੜਾ ਬਣਿਆ ਬਣਾਇਆ ਪਹਿਲਵਾਨ ਹੈ," ਕਿਉਂਕਿ ਪਿੰਡਾਂ ਦੀ ਕੁਸ਼ਤੀ ਕਾਲਿਆਂ ਦੀ ਕਰਦੇ ਸੀ। ਜੀ। "ਤੇ ਟਰਾਈ ਕਿਉਂ ਨਹੀਂ ਕਰਦਾ ਤੂੰ ਪਹਿਲਵਾਨੀ ਪੱਕੇ ਤੌਰ ਤੇ ਕਰਨ ਲਈ?" ਮੈਂ ਕਿਹਾ, ਮੇਰਾ ਦਿਲ ਤੇ ਕਰਦਾ ਸੀ, ਪਿੰਡ ਵੀ ਕਰਦਾ ਸੀ, ਲੇਕਿਨ ਘਰ ਦੇ ਹਾਲਾਤ ਇਹੋ ਜਿਹੇ ਸੀ, ਦਾਦਾ ਨੇ ਨਹੀਂ ਕਰਨ ਦਿੱਤੀ ਪਹਿਲਵਾਨੀ, ਉਹਨਾਂ ਨੇ ਕਮ ਤੇ ਲਾ ਛੱਡਿਆ। ਤੇ ਹੁਣ ਇੱਥੇ ਮੈਂ ਆਇਆ ਹਾਂ ਤੇ ਹੁਣ ਇੱਥੇ ਵੀ ਕੰਮ ਕਾਰ ਕਰਨ ਵਾਸਤੇ ਆਇਆ, ਪਹਿਲਵਾਨੀ ਕਰਨ ਲੱਗ ਪਿਆ ਤੇ ਉਹਦੇ ਵਾਸਤੇ ਖੁਰਾਕ ਬਹੁਤ ਚਾਹੀਦੀ ਹੈ। ਮੈਂ ਜਿਸ ਸਾਲ ਆਜ਼ਾਦ ਹੋਇਆ ਆਪਣਾ ਦੇਸ਼, ਉਸੇ ਸਾਲ ਗਿਆ। ਮੇਰੇ ਚਾਚੇ ਉੱਥੇ ਸੀ, ਉਹ ਵੀ ਕੰਮ ਕਰਦੇ ਸੀ। ਮੈਂ ਵੀ ਇਸੇ ਕਰਕੇ ਗਿਆ ਕਿ ਮੇਰਾ ਕੈਰੀਅਰ ਕੁਛ ਵਾਹੀ ਕਰਨ ਨਾਲੋਂ ਉੱਥੇ ਚੰਗਾ ਹੈ, ਇਸ ਕਰਕੇ ਗਿਆ। ਉੱਥੇ ਜਦੋਂ ਆਜ਼ਾਦੀ, ਯਾਨੀ 15 ਅਗਸਤ ਮੈਨੂੰ ਸਿੰਗਾਪੁਰ ਹੋਈ ਸੀ, ਤੇ ਪਿੰਡਾਂ ਵਿੱਚੋਂ ਗਏ ਸੀ ਸਿੱਧੇ, ਸਾਨੂੰ ਜ਼ਿਆਦਾ ਆਜ਼ਾਦੀ ਦਾ, ਗੁਲਾਮੀ ਦਾ ਇੰਨਾ ਉਹ ਵੀ ਨਹੀਂ ਸੀ ਪਤਾ। ਤੇ ਲੋਕਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ ਉੱਥੇ। ਜਿੰਨੇ ਆਪਣੇ ਹਿੰਦੁਸਤਾਨੀ ਸੀ, ਉਹ ਰਕਸ਼ਿਆਂ ਤੇ ਚੜ੍ਹ ਕੇ ਢੋਲ ਵਜਾ ਰਹੇ ਸੀ। ਮੈਂ ਕਿਹਾ ਵੀ ਕੀ ਹੋਇਆ? ਕਹਿੰਦੇ, ਅੱਜ ਸਾਡਾ ਦੇਸ਼ ਆਜ਼ਾਦ ਹੋ ਗਿਆ। ਉਦੋਂ ਥੋੜ੍ਹੇ ਚਿਰਾਂ ਬਾਅਦ ਫਿਰ ਉੱਥੇ ਅਨਾਉਂਸਮੈਂਟ ਹੋ ਗਿਆ, ਪਾਸਪੋਰਟ ਬਣਾਓ।
ਜਿਹੜੇ ਹਿੰਦੁਸਤਾਨ ਵਾਪਸ ਜਾਣਾ ਜਿਨ੍ਹਾਂ ਨੇ, ਜੇ ਪਾਸਪੋਰਟ ਨਹੀਂ ਹੋਣਗੇ ਤਾਂ ਜਾ ਨਹੀਂ ਸਕਣੇ, ਕਿਉਂ ਅਸੀਂ ਜਾਂਦਿਆਂ ਹੋਇਆਂ ਤੇ ਪਰਮਿਟ ਤੇ ਚਲੇ ਗਏ। ਉੱਥੇ ਵੀ ਅੰਗਰੇਜ਼ਾਂ ਦਾ ਰਾਜ, ਇੱਥੇ ਵੀ ਅੰਗਰੇਜ਼ਾਂ ਦਾ ਰਾਜ। ਤੇ ਉਹ ਸਾਰਿਆਂ ਨੇ ਪਾਸਪੋਰਟ ਬਣਾਏ। ਤੇ ਮੇਰੀ ਉਦੋਂ ਉਮਰ ਸੀ ਕੋਈ 18 ਸਾਲ ਦੀ। ਤੇ ਪਾਸਪੋਰਟ ਬਣਾਉਣ ਵਾਲੇ ਨੇ, ਜਿਹਨੇ ਅਰਜ਼ੀ ਭਰੀ, ਉਹ ਕਹਿੰਦਾ ਵੀ ਤੇਰੀ ਉਮਰ ਕਿੰਨੀ ਹੈ? ਮੈਂ ਕਿਹਾ ਵੀ ਇਹੀ 17-18 ਸਾਲ। ਕਹਿੰਦਾ 18 ਤੋਂ ਉੱਤੇ ਬਣਨਾ ਹੈ, ਥੱਲੇ ਤੇ ਬਣਨਾ ਨਹੀਂ, ਅਣਬਾਲਗ ਹੁੰਦਾ ਹੈ। ਤੇ ਚਲੋ ਤੇਰੀ 19 ਸਾਲ ਲਿਖ ਦਿੰਦੇ ਹਾਂ। 19 ਸਾਲ ਲਿਖ ਕੇ ਮੇਰਾ ਪਾਸਪੋਰਟ ਬਣ ਗਿਆ। ਉਹ ਬੜੀ ਖੁਸ਼ੀ ਹੋਈ ਕਿ ਚਲੋ ਬਈ ਆਪਣੇ ਹਿੰਦੁਸਤਾਨ ਵਾਪਸ ਜਾ ਸਕਦੇ। ਪਹਿਲਾਂ ਇਹ ਸੀ ਕਿ ਵਾਪਸ ਨਹੀਂ ਜਾ ਪਾਵਾਂਗੇ।
ਸਿੰਗਾਪੁਰ ਵਿੱਚ ਹੀ ਪਿੰਡ ਦਾ ਇਹ ਮੁੰਡਾ ਕੁਸ਼ਤੀ ਦੇ ਲੜ ਲੱਗਿਆ ਤੇ ਅਜਿਹਾ ਲੜ ਲੱਗਿਆ ਕਿ ਕੁਸ਼ਤੀ ਤੇ ਦਾਰਾ ਸਿੰਘ ਇੱਕ ਦੂਜੇ ਦਾ ਬਦਲ ਹੋ ਗਏ। ਇਹ ਉਹ ਦੌਰ ਸੀ ਜਦੋਂ ਦਾਰਾ ਸਿੰਘ ਨੇ ਕਿੰਗ ਕੌਂਗ ਨੂੰ ਹਰਾਇਆ ਤੇ ਪੂਰੀ ਦੁਨੀਆ ਤੇ ਉਸ ਦੀ ਝੰਡੀ ਹੋ ਗਈ ਤੇ ਕੁਸ਼ਤੀ ਦਰ ਕੁਸ਼ਤੀ ਹੀਰੋ ਬਣ ਗਿਆ।
ਕਿੰਗ ਕੌਂਗ ਦਾ ਬਹੁਤ ਨਾਮ ਮਸ਼ਹੂਰ ਸੀ ਤੇ ਅਸੀਂ ਹਿੰਦੁਸਤਾਨ ਦੀਆਂ ਕੁਸ਼ਤੀਆਂ ਲੜ ਰਹੇ, ਹਿੰਦੁਸਤਾਨ ਚੈਂਪੀਅਨਸ਼ਿਪ, ਪੂਰੀ ਭਾਰਤ ਵਰਸ਼ ਦੀ ਚੈਂਪੀਅਨਸ਼ਿਪ। ਉਹਦੇ ਵਿੱਚ ਕੋਈ 150 ਪਹਿਲਵਾਨਾਂ ਨੇ ਹਿੱਸਾ ਲਿਆ ਤੇ ਉਹਦੇ ਵਿੱਚ ਕਿੰਗ ਕੌਂਗ ਵੀ ਸੀ। ਉਸ ਮੁਕਾਬਲਿਆਂ ਵਿੱਚ ਮੈਂ ਕਿੰਗ ਕੌਂਗ ਨੂੰ ਹਰਾਇਆ ਤਾਂ ਮੇਰਾ ਨਾਂ ਜ਼ਿਆਦਾ ਹੋਇਆ। ਵੈਸੇ ਉਹ ਚੈਂਪੀਅਨਸ਼ਿਪ ਵਾਲੀ ਲਾਸਟ ਕੁਸ਼ਤੀ ਨਹੀਂ ਸੀ, ਨੰਬਰ ਆਉਂਦੇ ਸੀ ਤੇ ਸਾਰਿਆਂ ਦੇ ਨੰਬਰ ਆਉਂਦੇ ਜਾਂਦੇ ਸੀ। ਮੇਰੇ ਤੇ ਟਾਈਗਰ ਜੋਗਿੰਦਰ ਪਹਿਲਵਾਨ ਸੀ ਇੱਕ ਪੰਜਾਬ ਦਾ, ਦੋਵਾਂ ਦੇ ਨੰਬਰ ਜ਼ਿਆਦਾ ਆ ਗਏ। ਔਰ ਮੈਂ ਕਿੰਗ ਕੌਂਗ ਨੂੰ ਜਿੱਤ ਰਿਹਾ ਸੀ, ਉਹ ਬਰਾਬਰ ਰਿਹਾ ਸੀ, ਲੇਕਿਨ ਮੈਂ ਜਿੱਤ ਰਿਹਾ ਸੀ, ਇਸ ਕਰਕੇ ਮੇਰੇ ਥੋੜ੍ਹੇ ਜਿਹੇ ਨੰਬਰ ਉਹਦੇ ਨਾਲੋਂ ਜ਼ਿਆਦਾ ਹੋ ਗਏ ਸੀ। ਫਿਰ ਆਖਰੀ ਕੁਸ਼ਤੀ ਜਿਹੜੀ ਆ ਉਹ ਮੇਰੀ ਤੇ ਟਾਈਗਰ ਜੋਗਿੰਦਰ ਦੀ ਹੋਈ ਸੀ, ਉਹਨੂੰ ਮੈਂ ਜਿੱਤਿਆ ਤੇ ਫਿਰ ਚੈਂਪੀਅਨ ਬਣਿਆ ਹਿੰਦੁਸਤਾਨ ਦਾ। ਤੁਸੀਂ ਆਪਣੇ ਦੇਸ਼ ਦੇ ਚੈਂਪੀਅਨ ਬਣ ਜਾਓ, ਫਿਰ ਤੁਹਾਨੂੰ ਮੌਕਾ ਮਿਲਦਾ ਬਾਹਰ ਵਾਲਿਆਂ ਨਾਲ ਚੈਂਪੀਅਨਸ਼ਿਪ ਲੜਨ ਦਾ। ਫਿਰ ਕਾਮਨਵੈਲਥ ਚੈਂਪੀਅਨਸ਼ਿਪ ਜਿੱਤੀ ਉਸ ਤੋਂ ਬਾਅਦ। ਉਹ ਕੈਨੇਡਾ ਦਾ ਪਹਿਲਵਾਨ ਸੀ ਜਾਰਜ ਗੋਲਡੀਐਂਕੋ, ਉਹਨੂੰ ਹਰਾ ਕੇ ਕਾਮਨਵੈਲਥ ਚੈਂਪੀਅਨਸ਼ਿਪ ਜਿੱਤੀ। ਉਸ ਤੋਂ ਬਾਅਦ ਫਿਰ ਕੋਸ਼ਿਸ਼ ਕਰਦੇ ਕਿ ਵਰਲਡ ਚੈਂਪੀਅਨ ਜਿੱਤਣੀ ਹੈ, ਤੇ ਵਰਲਡ ਚੈਂਪੀਅਨਸ਼ਿਪ ਫਿਰ ਲੂਥੇਸ ਅਮਰੀਕਾ ਦਾ ਸੀ, ਉਹਨੂੰ ਹਰਾਇਆ 68 ਵਿੱਚ। ਉਦੋਂ ਮੈਂ ਫਿਲਮਾਂ ਵਿੱਚ ਵੀ ਆ ਚੁੱਕਾ ਸੀ। ਜਦੋਂ ਵਰਲਡ ਚੈਂਪੀਅਨਸ਼ਿਪ ਜਿੱਤੀ ਹੈ, ਉਦੋਂ ਪਹਿਲਾਂ ਫਿਲਮਾਂ ਵਿੱਚ ਐਂਟਰੀ ਹੋ ਚੁੱਕੀ ਸੀ।
ਫੇਰ ਸਮਾਂ ਆਇਆ ਜਦ ਅਖਾੜੇ ਦੇ ਹੀਰੋ ਨੂੰ ਫਿਲਮ ਦਾ ਹੀਰੋ ਬਣਾਉਣ ਲਈ ਡਾਢੇ ਆ ਧਮਕੇ। ਉਦੋਂ ਪਹਿਲਵਾਨ ਫਿਲਮਾਂ ਨੂੰ ਤਮਾਸ਼ਬੀਨੀ ਸਮਝਿਆ ਕਰਦੇ ਸਨ, ਪਰ ਇੱਕ ਪ੍ਰੋਡਿਊਸਰ ਨੇ ਦਾਰਾ ਸਿੰਘ ਦੀ ਸ਼ੋਹਰਤ ਭੁਨਾਉਣ ਦਾ ਐਸਾ ਦਾਅ ਮਾਰਿਆ ਤੇ ਉਹਨਾਂ ਦਿਨਾਂ ਵਿੱਚ ਪਹਿਲੀ ਹੀ ਫਿਲਮ ਨਾਲ ਦਾਰਾ ਸਿੰਘ 40 ਹਜ਼ਾਰੀ ਹੋ ਗਿਆ ਤੇ ਹੋਇਆ ਵੀ ਭੋਲੇ ਭਾਅ।
ਪਹਿਲਵਾਨ ਲੋਕ ਜਿਹੜੇ ਨੇ ਉਹ ਸਮਝਦੇ ਤਮਾਸ਼ਬੀਨਾਂ ਦਾ ਕੰਮ ਹੈ, ਫਿਲਮਾਂ ਦਾ ਕੰਮ ਠੀਕ ਨਹੀਂ ਹੈ। ਤੇ ਇਹ ਜਦੋਂ ਮਸ਼ਹੂਰੀ ਹੋਈ ਨਾ ਕੁਸ਼ਤੀਆਂ ਦੀ, ਤੇ ਅਸੀਂ ਕੁਸ਼ਤੀਆਂ ਲੜ ਰਹੇ ਸੀ ਬੰਬੇ 'ਚ। ਮੈਂ ਚੈਂਪੀਅਨ ਬਣ ਗਿਆ ਸੀ ਹਿੰਦੁਸਤਾਨ ਦਾ, ਕਾਮਨਵੈਲਥ ਦਾ ਵੀ ਬਣ ਗਿਆ ਸੀ। ਉਦੋਂ ਕਿਸੇ ਪ੍ਰੋਡਿਊਸਰ ਨੂੰ ਕੋਈ ਲੋੜ ਪਈ ਕਿ ਇੱਕ ਚੰਗੇ ਪਹਿਲਵਾਨ ਦਾ ਕਰੈਕਟਰ ਦੀ, ਉਹਨੇ ਅਪਰੋਚ ਕੀਤਾ ਮੈਨੂੰ। ਟੂਰਨਾਮੈਂਟ ਚੱਲਿਆ ਸੀ ਕੁਸ਼ਤੀਆਂ ਦਾ, ਮੈਂ ਅਹਿਮਦਾਬਾਦ ਤੋਂ ਕੁਸ਼ਤੀ ਲੜ ਕੇ ਆਇਆ ਤੇ ਵਾਪਸ ਬੰਬੇ, ਤੇ ਮੇਰਾ ਕੋ ਸਾਥੀ ਪਹਿਲਵਾਨ ਸੀ, ਉਹ ਕਹਿੰਦਾ ਕਿ ਕੋਈ ਪ੍ਰੋਡਿਊਸਰ ਕਾਰਡ ਦੇ ਕੇ ਗਿਆ, ਉਹ ਕਹਿੰਦਾ ਵੀ ਮੈਨੂੰ ਫੋਨ ਕਰਨ, ਉਹਨਾਂ ਕੰਮ ਕਰਾਉਣਾ ਫਿਲਮ ਵਿੱਚ ਤੁਹਾਡੇ ਕੋਲ। ਤੇ ਮੈਂ ਕਿਹਾ ਨਹੀਂ ਨਹੀਂ, ਐਵੇਂ ਹੀ ਹੋਣਾ ਕੋਈ, ਪਹਿਲਾਂ ਵੀ ਮਦਰਾਸ ਵੀ ਇੱਕ ਕਹਿੰਦਾ ਸੀ। ਮੁੜ ਕੇ ਮੈਂ ਕਿਹਾ ਉਹ ਸ਼ਾਇਦ ਕੁਸ਼ਤੀਆਂ ਦਾ ਫ੍ਰੀ ਪਾਸ ਚਾਹੀਦਾ ਹੋਣਾ ਉਹਨੂੰ, ਇਸ ਕਰਕੇ ਮੈਂ ਫੋਨ ਨਹੀਂ ਕੀਤਾ ਉਹਨੂੰ। 2 ਦਿਨਾਂ ਬਾਅਦ ਉਹ ਪ੍ਰੋਡਿਊਸਰ ਫਿਰ ਆ ਗਿਆ। ਉਹ ਕਹਿੰਦਾ ਲੜਕੇ ਲੜਕੀਆਂ ਸਾਡੇ ਪਿੱਛੇ ਪਿੱਛੇ ਦੌੜਦੇ ਨੇ ਕਿ ਸਾਨੂੰ ਫਿਲਮਾਂ 'ਚ ਕੰਮ ਦਿਓ, ਤੇ ਮੈਨੂੰ ਇੱਕ ਹਫ਼ਤਾ ਹੋ ਗਿਆ ਤੁਹਾਡੇ ਪਿੱਛੇ ਫਿਰਦਿਆਂ ਨੂੰ, ਤੇ ਤੁਸੀਂ ਮੇਰੇ ਨਾਲ ਗੱਲ ਨਹੀਂ ਕੀਤੀ, ਮੈਂ ਕਾਰਡ ਦੇ ਕੇ ਗਿਆ ਸੀ। ਮੈਂ ਕਿਹਾ ਨਹੀਂ ਨਹੀਂ, ਮੈਂ ਵੈਸੇ ਹੀ ਗੱਲ ਨਹੀਂ ਕੀਤੀ। ਔਰ ਤੁਸੀਂ ਸੀਰੀਅਸ ਸੀ ਫਿਲਮ ਬਣਾਉਣੀ ਹੈ? ਕਹਿੰਦਾ ਹਾਂ, ਮੈਂ ਜ਼ਰੂਰ ਬਣਾਉਣੀ ਹੈ। ਤੇ ਮੈਂ ਕਿਹਾ ਫਿਰ ਐਕਟਿੰਗ ਕੌਣ ਕਰੂਗਾ? ਮੈਂ ਉਹਨੂੰ ਮਜ਼ਾਕ ਕੀਤਾ ਵੀ ਐਕਟਰ ਚਾਹੀਦਾ ਉਹਦੇ ਵਾਸਤੇ, ਮੈਂ ਤਾਂ ਪਹਿਲਵਾਨ ਹਾਂ। ਉਹ ਕਹਿੰਦਾ ਨਹੀਂ ਨਹੀਂ, ਤੁਸੀਂ ਉਹਦਾ ਫਿਕਰ ਨਾ ਕਰੋ, ਮੇਰੇ ਡਾਇਰੈਕਟਰ ਨੇ ਤੁਹਾਨੂੰ ਕੁਸ਼ਤੀ ਲੜਦਿਆਂ ਦੇਖਿਆ ਤੇ ਸਾਨੂੰ ਇਹੋ ਜਿਹੇ ਪਹਿਲਵਾਨ ਦੀ ਲੋੜ ਹੈ, ਉਹਦੇ ਵਿੱਚ ਜ਼ਿਆਦਾ ਕੰਮ ਐਕਸ਼ਨ ਦਾ ਹੈ ਤੇ ਸੀਨ ਜਿਹੜੇ ਆ ਕੁਛ ਥੋੜ੍ਹੇ ਬਹੁਤ ਉਹ ਆਪੇ ਕਰਾ ਲਏਗਾ। ਤੇ ਮੈਂ ਤਾਂ ਉਹਨੂੰ ਵੈਸੇ ਟਾਲ ਲਿਆ ਸੀ। ਮੈਂ ਕਿਹਾ ਵੀ ਲੋਕ ਮਜ਼ਾਕ ਕਰਨਗੇ ਕਿ ਪਹਿਲਵਾਨ ਗਿਆ ਸੀ ਐਕਟਰ ਬਣਨ, ਕਿਉਂਕਿ ਐਕਟਿੰਗ ਨਹੀਂ ਹੋਈ ਤਾਂ ਮਜ਼ਾਕ ਹੋਏਗਾ, ਤੇ ਟਾਲ ਲਿਆ ਸੀ ਮੈਂ ਉਹਨੂੰ। ਉਹ ਕਹਿੰਦਾ ਨਹੀਂ, ਤੁਸੀਂ ਕਰੋ ਜ਼ਰੂਰ, ਮੇਰੇ ਪਿੱਛੇ ਪੈ ਗਿਆ। ਫਿਰ ਉਹਨੇ ਕਿਹਾ ਕਿ ਨਹੀਂ, ਤੁਸੀਂ ਡਰੋ ਨਾ, ਐਕਟਿੰਗ ਮੇਰਾ ਡਾਇਰੈਕਟਰ ਕਰਵਾ ਲਏਗਾ ਤੁਹਾਡੇ ਕੋਲੋਂ ਔਰ ਤੁਸੀਂ ਹਾਂ ਕਰ ਦਿਓ ਇੱਕ ਵਾਰ। ਚਲੋ ਫਿਰ ਮੈਂ ਸੋਚ ਸਮਝ ਕੇ ਕਿਹਾ ਕਿ ਪਹਿਲਵਾਨਾਂ ਦੀ ਬੁਢਾਪੇ ਦੀ ਜ਼ਿੰਦਗੀ ਜਿਹੜੀ ਉਹ ਖਰਾਬ ਹੁੰਦੀ ਹੈ, ਹੋ ਸਕਦਾ ਇਹ ਵੀ ਚਾਂਸ ਮਿਲ ਜਾਏ ਫਿਲਮਾਂ 'ਚ।
ਜੀ, ਕਿਹੜੀ ਸੀ ਪਹਿਲੀ ਫਿਲਮ ਤੁਹਾਡੀ?
ਫਿਲਮ ਦਾ ਨਾਂ ਸੀ ਕਿੰਗ ਕੌਂਗ। ਤੇ ਉਹ ਜਦੋਂ ਗੱਲਬਾਤ ਸਾਰੀ ਹੋ ਗਈ ਤਾਂ ਉਹ ਕਹਿੰਦਾ ਬਈ ਪੈਸੇ ਦੀ ਗੱਲ ਕਰ ਲਓ। ਮੈਂ ਕਿਹਾ ਵੀ ਪੈਸੇ ਦੀ ਗੱਲ ਦੱਸੋ, ਕਿੰਨੇ ਪੈਸੇ ਦਿਓਗੇ? ਕਹਿੰਦਾ ਨਹੀਂ, ਪੈਸੇ ਤਾਂ ਤੁਹਾਨੂੰ ਦੱਸਣੇ ਪੈਣੇ ਆ। ਮੈਂ ਕਿਹਾ ਜੀ ਫਿਲਮ ਤੁਸੀਂ ਬਣਾਉਣੀ ਹੈ, ਕਿੰਨੇ ਪੈਸੇ ਤੁਸੀਂ ਦਿਓਗੇ ਉਹ ਦੱਸੋ। ਕਹਿੰਦਾ ਨਹੀਂ, ਤੁਸੀਂ ਦੱਸੋ ਕਿੰਨੇ ਪੈਸੇ ਲਓਗੇ। ਮੈਂ ਸੋਚਿਆ ਮੈਂ ਫਿਲਮਾਂ 'ਚ ਕਦੀ ਕੰਮ ਕੀਤਾ ਨਹੀਂ, ਕਿੰਨੇ ਪੈਸੇ ਕੋਈ ਦਿੰਦਾ ਪਤਾ ਨਹੀਂ। ਮੈਂ ਕਿਹਾ ਵੀ ਕਿੰਨੇ ਦਿਨ ਦਾ ਕੰਮ ਹੋਏਗਾ? ਕਹਿੰਦਾ 60 ਦਿਨ ਦਾ। ਮੈਂ ਕਿਹਾ 60,000 ਦੇ ਦੇ। ਉਹ ਨਹੀਂ ਨਹੀਂ, ਇਹ ਤਾਂ ਬਹੁਤ ਜ਼ਿਆਦਾ ਪੈਸੇ ਹੋ ਗਏ, ਇੰਨਾ ਤਾਂ ਬਜਟ ਨਹੀਂ ਮੇਰਾ, ਉਹ ਅੱਜ ਕੱਲ੍ਹ ਇੰਨਾ ਪੈਸਾ ਬਹੁਤ ਜ਼ਿਆਦਾ ਮੰਗ ਲਿਆ ਤੁਸੀਂ। ਮੈਂ ਕਿਹਾ ਤੂੰ ਯਾਰ 60 ਦਿਨ ਵਾਸਤੇ ਕਿਹਾ ਕੰਮ ਕਰਨਾ ਹੈ ਤੇ ਮੈਂ ਤਾਂ ਇੰਨਾ ਮੰਗਿਆ। ਉਹ ਕਹਿੰਦਾ ਜੇ 60 ਦਿਨ ਨਾ ਹੋਵੇ, ਘੱਟ ਹੋਏ ਤੇ? ਮੈਂ ਕਿਹਾ ਫਿਰ ਕਿੰਨਾ ਹੋਏ? ਕਹਿੰਦਾ 50 ਦਿਨ ਹੋਏ ਤਾਂ। ਮੈਂ ਕਿਹਾ 50 ਦੇ ਦੇਈਂ। ਉਹ ਕਹਿੰਦਾ 40 ਦਿਨ ਹੋਏ ਤੇ? ਮੈਂ ਕਿਹਾ 40 ਦੇ ਦੇਈਂ, ਪਰ ਤੂੰ ਕਰਦਾ ਜਾਂਦਾ ਕਿ ਤੇਰਾ ਕੰਮ ਕਿਹੋ ਜਿਹਾ? ਮੈਂ ਕਿਹਾ ਉਹਨੇ ਸੋਚ ਲਿਆ ਕਿ ਇਹਨੇ 1000 ਕੁ ਰੁਪਇਆ ਦਿਹਾੜੀ ਦਾ ਮੰਗਿਆ ਤੇ ਇਸ ਕਰਕੇ ਉਹ ਘਟਾਈ ਜਾ ਰਿਹਾ ਸੀ। ਤੇ ਉਹਨੂੰ ਅੰਦਾਜ਼ਾ ਹੋ ਗਿਆ, ਬੜਾ ਸਿਆਣਾ ਸਿਆਣਾ ਬੰਦਾ ਸੀ। ਕਹਿੰਦਾ ਇਸ ਤਰ੍ਹਾਂ ਕਰਦੇ ਹਾਂ, ਮੈਂ ਤੁਹਾਨੂੰ 5000 ਰੁਪਇਆ ਸਾਈਨਿੰਗ ਅਮਾਊਂਟ ਦੇ ਦੇਣਾ ਤੇ ਹਰ ਦਿਨ ਤੁਹਾਨੂੰ ਮੈਂ 1000 ਰੁਪਇਆ ਦਿੰਦਾ ਜਾਵਾਂਗਾ। ਜੇ ਤੇ ਹੋ ਗਏ 40 ਦਿਨ ਤੇ ਤੁਹਾਨੂੰ ਮਿਲ ਜਾਏਗਾ 45, ਤੇ ਜੇ ਹੋ ਗਏ 35 ਦਿਨ ਤੇ ਫਿਰ ਤੁਹਾਨੂੰ ਮਿਲ ਗਿਆ 40। ਤੇ ਮੈਂ ਕਿਹਾ ਜੀ ਹੈ ਤੇ ਗੱਲ ਤੁਹਾਡੀ ਠੀਕ ਆ ਕਿ ਜੇ ਤੁਸੀਂ ਹੋਰ ਦਿਨ ਘਟਾ ਲਿਆ, ਫਿਰ ਬਹੁਤ ਘਟ ਜਾਏਗਾ। ਕਹਿੰਦਾ, ਨਹੀਂ ਨਹੀਂ, ਇਹਨੂੰ ਨਹੀਂ ਘਟਣ ਲੱਗੇ।
ਤੂੰ ਨਾ ਡਰ ਭੈਣਾ, ਇਸ ਜਗ੍ਹਾ ਤੇ ਜੱਗੇ ਦਾ ਰਾਜ ਹੈ ਤੇ ਮੇਰੇ ਰਾਜ ਵਿੱਚ ਕੋਈ ਕਿਸੇ ਤੇ ਜ਼ੁਲਮ ਨਹੀਂ ਕਰ ਸਕਦਾ। ਬਚਨ ਸਿਆਂ।
ਹਾਂ ਜੀ।
ਇਸ ਭੈਣ ਨੂੰ ਇਹਦੇ ਘਰ ਛੱਡ ਆ। ਚੱਲ ਭੈਣਾ।
ਰੱਬ ਤੈਨੂੰ ਲੰਮੀ ਉਮਰ ਦੇਵੇ ਵੀਰਾ।
ਪੰਜਾਬ ਦੇ ਸੋਹਣੇ ਸੁਨੱਖੇ, ਉੱਚੇ ਲੰਮੇ ਦਰਸ਼ਨੀ ਜਵਾਨ ਤੇ ਉੱਘੇ ਪਹਿਲਵਾਨ ਦਾਰਾ ਸਿੰਘ ਨੇ ਵੀ ਮੁੜ ਪਿੱਛੇ ਨਹੀਂ ਵੇਖਿਆ। ਸਟੰਟ ਫਿਲਮਾਂ ਤੋਂ ਸਮਾਜਿਕ ਫਿਲਮਾਂ, ਫਿਲਮਾਂ ਤੋਂ ਸੀਰੀਅਲ, ਹਨੂਮਾਨੀ ਸ਼ੋਹਰਤ ਦਾਰਾ ਸਿੰਘ ਦੀ ਸ਼ੋਹਰਤ ਦੇ ਝੰਡੇ ਬੁਲੰਦ ਕਰਦੀ ਗਈ।
ਇੱਕ ਪ੍ਰੋਡਿਊਸਰ ਕਹਿੰਦਾ ਵੀ ਮੈਂ ਡੱਬ ਦੂਸਰੇ ਕੋਲੋਂ ਨਹੀਂ ਕਰਾਉਣਾ, ਤੁਹਾਡੀ ਜ਼ੁਬਾਨ ਆਪਣੀ ਰੱਖਣੀ ਹੈ ਤੇ ਤੁਸੀਂ ਮਿਹਨਤ ਕਰਕੇ ਠੀਕ ਠੀਕ ਡਾਇਲੌਗ ਬੋਲੋ। ਤੋ ਇੱਕ ਸੀਨ ਸੀਗਾ, ਉਹਦੇ ਵਿੱਚ ਕੁਝ ਡਾਇਲੌਗ ਬੋਲੇ, ਕੋਈ ਅੱਠ ਨੌਂ ਰੀਟੇਕ ਹੋ ਗਏ ਤੇ ਮੈਂ ਬੜਾ ਉਦਾਸ ਜਿਹਾ ਹੋਇਆ। ਸ਼ਾਮ ਨੂੰ ਜਦੋਂ ਜਾ ਰਿਹਾ ਸੀ ਤੇ ਇੱਕ ਰਾਮ ਸਿੰਘ ਕਰਕੇ ਪਹਿਲਵਾਨ, ਪਹਿਲਵਾਨ ਨਹੀਂ, ਰਾਮ ਸਿੰਘ ਹੁੰਦਾ ਸੀ, ਉਹ ਵਿਲਨ ਦਾ ਕੰਮ ਕਰਦਾ ਸੀ। ਉਹਨੇ ਮੈਨੂੰ ਉਦਾਸ ਦੇਖ ਕੇ ਕਹਿੰਦਾ, ਕੀ ਗੱਲ ਹੈ ਪਹਿਲਵਾਨ, ਉਦਾਸ ਹੋ ਗਿਆ? ਮੈਂ ਕਿਹਾ, ਯਾਰ, ਇੱਕ ਛੋਟਾ ਜਿਹਾ ਲਫ਼ਜ਼ ਸੀ, ਉਹ ਮੈਂ ਸਹੀ ਨਹੀਂ ਬੋਲ ਰੱਖਿਆ ਤੇ ਨੌ ਰੀਟੇਕਾਂ ਹੋ ਗਈਆਂ ਤੇ ਮੈਂ ਐਕਟਰ ਕੀ ਸੁਆਹ ਬਣਨਾ? ਕਹਿੰਦਾ, ਨਹੀਂ, ਤੂੰ ਫਿਕਰ ਨਾ ਕਰ, ਮੈਂ ਜਦੋਂ ਪਹਿਲਾਂ ਆਇਆ ਸੀ ਮੈਨੂੰ ਵੀ ਲੋਕ ਇਸ ਤਰ੍ਹਾਂ ਹੀ ਕਹਿੰਦੇ ਸੀ। ਤੇ ਕਹਿੰਦਾ, ਮੈਂ ਇੱਥੋਂ ਹੀ ਸਿੱਖ ਕੇ ਤੇ ਹੁਣ ਮੈਂ ਲੋਕਾਂ ਨੂੰ ਸਿਖਾਉਣਾ। ਤੇ ਉਹਦੀ ਮੈਨੂੰ ਗੱਲ ਫਿਰ ਹਮੇਸ਼ਾ ਯਾਦ ਰਹੀ ਕਿ ਇਹ ਆਦਮੀ ਨੂੰ ਮਿਹਨਤ ਕਰਨੀ ਚਾਹੀਦੀ, ਉਹ ਸਿੱਖ ਲਏਗਾ। ਜੀ। ਔਰ ਫਿਰ ਬਾਅਦ ਵਿੱਚ ਮੇਰੀ ਆਪਣੀ ਲੈਂਗੁਏਜ ਵੀ ਠੀਕ ਹੋ ਗਈ। ਮੈਂ ਉਰਦੂ ਮਾਸਟਰ ਰੱਖ ਲਿਆ ਫਿਲਮਾਂ 'ਚ। ਉਸ ਜ਼ਮਾਨੇ 'ਚ ਉਰਦੂ ਨੂੰ ਜ਼ਿਆਦਾ ਪ੍ਰੈਫਰੈਂਸ ਸੀ। ਉਰਦੂ ਮਾਸਟਰ ਰੱਖਿਆ, ਫਿਰ ਉਹ ਲੰਚ ਟਾਈਮ ਤੇ ਆ ਕੇ ਪੜ੍ਹਾਉਂਦਾ ਹੁੰਦਾ ਸੀ, ਤਲੱਫਜ਼ ਸਹੀ ਕਿਸ ਤਰ੍ਹਾਂ ਬੋਲਣਾ ਹੈ ਔਰ ਡਾਇਲੌਗ ਜਿਹੜਾ ਹੈ ਉਹ ਕਿਸ ਢੰਗ ਨਾਲ ਬੋਲਣਾ ਹੈ।
ਪੈਰੀਂ ਪੈਣਾ ਦਾਰ ਜੀ।
ਮੁੰਡਾ ਕੌਣ ਹੈ?
जी, मेरा फ्रेंड है दार जी।
किस तरह का फ्रेंड है?
वैसी कोई बात नहीं है दार जी।
कैसी बात नहीं?
मतलब बस फ्रेंड है।
तो फिर घर क्यों लाई हो?
वो तो ऐसा है दार जी कि घर ये लाया है मुझे। मेरी ना ट्रेन छूट गई थी एक स्टेशन पर रात को। अगर ये नहीं होता, आपको तो पता है अकेली लड़की खुली हुई तिजोरी की तरह होती है। मैं तो जानती भी नहीं थी इसे, ट्रेन पे ही मिले थे हम लोग। फिर भी ये मेरे साथ 1000 किलोमीटर आया है भटिंडा, मुझे सेफली घर पहुंचाने को।
और तो कोई दोस्त ही नहीं है ना? क्योंकि मेरी उम्र में एक झलक में पता चल जाता है कि लड़के लड़की के बीच क्या हो रहा है।
ਹਿੰਦੀ ਫਿਲਮਾਂ ਦੇ ਨਾਲ-ਨਾਲ ਦਾਰਾ ਸਿੰਘ ਨੇ ਮਾਂ ਬੋਲੀ ਪੰਜਾਬੀ ਵਿੱਚ ਬਣੀਆਂ ਫਿਲਮਾਂ ਦਾ ਪੱਲਾ ਵੀ ਘੁੱਟ ਕੇ ਫੜੀ ਰੱਖਿਆ ਤੇ ਕੁਝ ਫਿਲਮਾਂ ਦਾ ਨਿਰਮਾਣ ਤੇ ਨਿਰਦੇਸ਼ਨ ਵੀ ਕੀਤਾ। ਸਵਾ ਲਾਖ ਸੇ ਏਕ ਲੜਾਊਂ ਵਰਗੀ ਇਤਿਹਾਸਿਕ ਫਿਲਮ ਦਾਰਾ ਸਿੰਘ ਹੀ ਬਣਾ ਸਕਦਾ ਸੀ।
ਪਹਿਲੀ ਫਿਲਮ ਸੀ ਜੱਗਾ।
ਉਹ ਵੀ ਉਹਨਾਂ ਦਿਨਾਂ 'ਚ ਸੀ ਜਦੋਂ ਮੇਰੇ ਖਿਆਲ 63 ਵਿੱਚ ਬਣੀ ਹੈ ਫਿਲਮ, ਔਰ ਉਹ ਬੜੀ ਹਿੱਟ ਹੋਈ ਫਿਲਮ, ਉਹਨੂੰ ਇਨਾਮ ਵੀ ਮਿਲਿਆ, ਯਾਨੀ ਅਵਾਰਡ ਵਿਨਿੰਗ ਫਿਲਮ ਹੋਈ।
ਕਿਉਂ ਜੱਗਿਆ, ਉੱਠ ਬੈਠਾ? ਤੈਨੂੰ ਸਾਡਾ ਰਾਗ ਪਸੰਦ ਨਹੀਂ ਆਇਆ?
ਓਏ ਭੰਬੀਰੀ, ਤੁਹਾਡਾ ਰਾਗ ਸੁਣ ਕੇ ਅਸਾਂ ਯਾਰ ਕੋਲ ਜਾਣ ਦਾ ਫੈਸਲਾ ਕੀਤਾ ਹੈ।
ਜੱਗਿਆ, ਤੇਰੀ ਮੱਤ ਤੇ ਨਹੀਂ ਮਾਰੀ ਗਈ? ਉਹ ਥਾਂ ਥਾਂ ਤੇ ਪੁਲਿਸ ਭਮੀਰੀਆਂ ਲੈ ਕੇ ਖਲੋਤੀ ਏ, ਇੱਥੋਂ ਬਾਹਰ ਨਿਕਲਣ ਦੀ ਗਲਤੀ ਨਾ ਕਰੀਂ ਜੱਗਿਆ।
ਜੱਟ ਯਾਰੀ ਲਾ ਕੇ ਮੌਤ ਕੋਲੋਂ ਨਹੀਂ ਡਰਦਾ ਮਿੱਤਰਾ। ਅੱਜ ਤੇ ਯਾਰ ਨੂੰ ਮਿਲ ਕੇ ਹੀ ਆਵਾਂਗੇ।
ਇਹ ਗੱਲ ਏ?
ਹਾਂ।
ਤੇ ਚੱਲ ਫਿਰ, ਜਿਹੜੀ ਹੋਵੇਗੀ ਵੇਖ ਲਾਂਗੇ ਦੋਵੇਂ ਭਰਾ।
ਠੀਕ ਹੈ, ਆ ਜਾ ਫਿਰ ਮੇਰੇ ਨਾਲ। ਅੱਛਾ ਬਈ, ਪਿੱਛੇ ਖਬਰਦਾਰ ਰਿਹਾ ਜੇ।
ਫਿਰ ਪੰਜਾਬੀ ਦੀਆਂ ਉਦੋਂ ਫਿਲਮਾਂ ਬਣਦੀਆਂ ਸੀ, ਲੇਕਿਨ ਹਾਸੇ ਮਜ਼ਾਕ ਵਾਲੀਆਂ ਬਹੁਤ ਬਣਦੀਆਂ ਸੀ। ਫਿਰ ਇੱਕ ਫਿਲਮ ਬਣੀ ਨਾਨਕ ਨਾਮ ਜਹਾਜ਼ ਹੈ। ਜੀ। ਉਹ ਫਿਰ ਬੜੀ ਹਿੱਟ, ਪਾਇਦਾਰ ਫਿਲਮ ਸੀ। ਤੇ ਮੈਂ ਸੋਚਿਆ ਕਿ ਮੈਂ ਵੀ ਇੱਕ ਪੰਜਾਬੀ ਫਿਲਮ ਬਣਾਵਾਂ ਇਹੋ ਜਿਹੀ। ਤੇ ਉਹ ਡਾਇਰੈਕਟਰ ਅਸੀਂ ਲਿਆ ਪੰਜਾਬੀ ਫਿਲਮਾਂ ਦਾ, ਤੇ ਨਾਵਲਿਸਟ ਨਾਨਕ ਸਿੰਘ ਦਾ ਕਹਾਣੀ ਸੀ। ਅਸੀਂ ਫਿਰ ਬੜੀ ਮਿਹਨਤ ਕੀਤੀ ਕਿ ਉਹਨੂੰ ਬੜੀ ਪਾਇਦਾਰ ਫਿਲਮ ਬਣਾਉਣੀ ਹੈ। ਉਹ ਪਾਰਟੀਸ਼ਨ 'ਤੇ ਬਣਾਈ ਸੀ, ਉਹਦੀ ਸਟੋਰੀ ਪਾਰਟੀਸ਼ਨ ਦੀ ਸੀ। ਤੇ ਉਹ ਡਾਇਰੈਕਟਰ ਦੇ ਨਾਲ ਜਦੋਂ ਸਾਡੀ ਗੱਲਬਾਤ ਹੋਣੀ, ਉਹ ਸੀਨਾਂ ਤੋਂ ਅਸੀਂ ਕਹਿਣਾ ਜੀ ਇੰਝ ਹੋਣਾ ਚਾਹੀਦਾ, ਉਹਨਾਂ ਨੇ ਇੰਝ ਹੋਣਾ ਚਾਹੀਦਾ। ਇੱਕ ਦਿਨ ਉਹ ਛੱਡ ਕੇ ਚਲਾ ਗਿਆ, ਸਕ੍ਰਿਪਟ ਛੱਡ ਕੇ ਚਲਾ ਗਿਆ, ਤੁਸੀਂ ਆਪੇ ਕਰੋ ਡਾਇਰੈਕਟ, ਮੈਂ ਨਹੀਂ ਕਰਦਾ। ਫਿਰ ਮੈਂ ਕਿਹਾ ਵੀ ਇਹ ਤੇ ਚੈਲੰਜ ਕਰਕੇ ਚਲੇ ਗਿਆ, ਚਲੋ ਖੁਦ ਡਾਇਰੈਕਸ਼ਨ ਕਰਾਂਗਾ। ਮੇਰੇ ਦੋਸਤ ਸੀ ਪ੍ਰੋਡਿਊਸਰ ਜਿਹੜੇ, ਇੱਕ ਹੋਰ ਸੀ, ਉਹਨਾਂ ਨੇ ਮੈਨੂੰ ਕੁਛ ਸੀਨ ਦੇ ਦੇਣੇ ਡਾਇਰੈਕਸ਼ਨ ਕਰਨ ਵਾਸਤੇ ਹਿੰਦੀ ਫਿਲਮ ਦੇ, ਤੇ ਥੋੜ੍ਹਾ ਜਿਹਾ ਅਭਿਆਸ ਹੋ ਗਿਆ ਸੀ। ਮੈਂ ਕਿਹਾ ਮੈਂ ਖੁਦ ਕਰੂੰਗਾ। ਇਹ ਮੈਂ ਡਾਇਰੈਕਸ਼ਨ ਵੀ ਇਹਦੀ ਖੁਦ ਕੀਤੀ ਫਿਰ।
ਨਾਨਕ ਦੁਖੀਆ ਸਭ ਸੰਸਾਰ, ਨਾਨਕ ਦੁਖੀਆ ਸਭ ਸੰਸਾਰ।
ਕੀ ਗੱਲ ਹੈ ਵੀਰ ਜੀ, ਬੜੇ ਗੌਰ ਨਾਲ ਨੋਟ ਗਿਣੇ ਜਾ ਰਹੇ ਨੇ?
ਸ਼ੀਲਾ, 30 ਰੁਪਏ ਘੱਟ ਨੇ, ਪਤਾ ਨਹੀਂ ਕਿੱਥੇ ਗਏ।
ਸ਼ਾਇਦ ਰਾਮਵੀਰ ਲੈ ਗਿਆ ਹੋਵੇ, ਉਹ ਵੀ ਟਰੰਕ ਫੋਲ ਰਿਹਾ ਸੀ।
ਮੈਂ ਲੈ ਗਿਆ ਸੀ, ਪੱਗਾਂ ਖਰੀਦ ਕੇ ਲਿਆਇਆ। ਵੀਰ ਜੀ ਤਾਂ ਇੰਨੇ ਸੂਮ ਹੋ ਗਏ ਕਿ ਸਿਰ ਤੇ ਲੀਰਾਂ ਹੀ ਬੰਨ੍ਹੀ ਫਿਰਦੇ ਨੇ। ਪੈਸੇ ਦਾ ਕੀ ਕਰਨਾ ਜੀ, ਇਹਦਾ ਸੁੱਖ ਨਾਲ ਲਿੱਤਾ।
ਪਰ ਰਾਮ, ਉਹ ਪੈਸੇ ਤੇਰੀ ਫੀਸ ਵਾਸਤੇ ਰੱਖੇ ਸਨ, ਤੈਨੂੰ ਸ਼ਹਿਰ ਟਰੈਕਟਰ ਸਿੱਖਣ ਵਾਸਤੇ ਭੇਜ ਰਿਹਾ।
ਕੋਈ ਗੱਲ ਨਹੀਂ, ਮੈਂ ਟਰੈਕਟਰ ਬਾਅਦ ਸਿੱਖ ਲਾਂਗਾ, ਹਲੇ ਕਿਹੜਾ ਖਰੀਦ ਲਿੱਤਾ ਜੇ।
ਵੀਰ ਜੀ, ਇਹ ਲਓ 30 ਰੁਪਏ ਤੇ ਭੇਜ ਦੇ ਛੋਟੇ ਵੀਰ ਨੂੰ ਸ਼ਹਿਰ।
ਪਰ ਤੇਰੇ ਕੋਲ 30 ਰੁਪਏ ਕਿੱਥੋਂ ਆਏ?
ਆਸ਼ਰਮ ਵਿੱਚੋਂ ਸਾਨੂੰ ਥੋੜ੍ਹਾ ਜੇਬ ਖਰਚਾ ਮਿਲਦਾ ਸੀ, ਉਹਦੇ ਵਿੱਚੋਂ ਬਚਾ ਕੇ ਰੱਖੇ ਸਨ।
ਲਓ ਵੀਰ ਜੀ, ਤੁਹਾਨੂੰ ਮਿਲ ਗਈ ਭੈਣ ਤੇ ਮੈਨੂੰ ਮਿਲ ਗਈ ਮਾਂ। ਤੁਹਾਡਾ ਰਿਸ਼ਤਾ ਦੇਣ ਦਾ ਤੇ ਮੇਰਾ ਰਿਸ਼ਤਾ ਲੈਣ ਦਾ, ਹਿਸਾਬ ਬਰਾਬਰ ਹੋ ਜਾਇਆ ਕਰੂ।
<laughs> ਬੜਾ ਸ਼ਰਾਰਤੀ ਹੋ ਗਿਆ। ਪੱਗਾਂ ਤਾਂ ਦਿਖਾ, ਕਿਹੋ ਜਿਹੀਆਂ ਲਿਆਇਆ ਐਂ?
ਛੇ ਪੰਜਾਬੀ ਔਰ ਚਾਰ ਹਿੰਦੀ। ਔਰ ਜਿਹੜੀਆਂ ਛੇ ਪੰਜਾਬੀ ਸੀ, ਉਹਨਾਂ ਦਾ ਹਿੰਦੀ ਵਰਸ਼ਨ ਜਿਹੜਾ ਸੀ, ਉਹ ਮੈਂ ਦੂਸਰੇ ਡਾਇਰੈਕਟਰ ਕੋਲੋਂ ਕਰਵਾਇਆ, ਉਹ ਕਿਸਾਨ ਔਰ ਭਗਵਾਨ ਹਿੰਦੀ ਵਰਸ਼ਨ ਔਰ ਧਰਨਾ ਜੱਟ ਪੰਜਾਬੀ ਵਰਸ਼ਨ। ਪੰਜਾਬੀ ਵਰਸ਼ਨ ਮੈਂ ਖੁਦ ਕੀਤਾ ਔਰ ਦੂਸਰੇ ਡਾਇਰੈਕਟਰ ਨੇ ਹਿੰਦੀ ਵਰਸ਼ਨ ਕੀਤਾ ਸੀ। ਔਰ ਫਿਰ ਸੀ ਆਪਣੇ ਧਿਆਨੂ ਭਗਤ, ਪੰਜਾਬੀ ਧਿਆਨੂ ਭਗਤ ਮੈਂ ਕੀਤਾ ਸੀ ਔਰ ਦੂਸਰੇ ਆਦਮੀ ਨੇ ਹਿੰਦੀ ਕੀਤਾ ਸੀ ਉਹਦਾ।
ਧਿਆਨੂ ਜੀ, ਚਲੋ ਸਾਡੇ ਨਾਲ ਖੇਤਾਂ ਵਿੱਚ ਤੇ ਚੱਲ ਕੇ ਮੀਂਹ ਵਰਾਓ।
ਓ ਮੇਰੇ ਖੇਤਾਂ ਵਿੱਚ ਜਾਣ ਨਾਲ ਮੀਂਹ ਕਿਸ ਤਰ੍ਹਾਂ ਵਰ੍ਹੇਗਾ?
ਤੁਸੀਂ ਮਾਤਾ ਨੂੰ ਕਹੋ ਮੀਂਹ ਪਵਾਏ।
ਓ ਮਾਤਾ ਮੇਰੇ ਹੁਕਮ ਦੀ ਬੱਧੀ ਏ ਜੋ ਮੇਰੇ ਕਹਿਣ ਤੇ ਮੀਂਹ ਪਵਾਏਗੀ?
ਇਹ ਕਿਉਂ ਨਹੀਂ ਕਹਿੰਦਾ ਕਿ ਤੂੰ ਮਾਤਾ ਨੂੰ ਕਹਿਣਾ ਨਹੀਂ ਚਾਹੁੰਦਾ? ਚਲੋ ਲੈ ਚਲੋ ਇਹਨੂੰ ਖੇਤਾਂ 'ਚ।
ਹਾਂ ਹਾਂ, ਬਾਬਾ ਠੀਕ ਕਹਿੰਦਾ, ਇਹਨੂੰ ਖੇਤਾਂ 'ਚ ਲੈ ਚੱਲੋ, ਆਪੇ ਮੀਂਹ ਪਵਾਊ।
ਬਾਬਾ ਕੌਣ? ਸ਼ੇਸ਼ਰ ਬਾਬਾ?
ਹਾਂ ਹਾਂ, ਸ਼ੇਸ਼ਰ ਬਾਬਾ, ਜਿਹੜੀ ਮੀਂਹ ਪਵਾਉਣ ਤੋਂ ਪਿੰਡ
ਪੰਜਾਬੀ ਜਿਹੜਾ ਗੀਤ ਸੰਗੀਤ ਜਿਹੜਾ ਹੁਣ ਇਸ ਵੇਲੇ ਚੱਲ ਰਿਹਾ ਨਾ ਜੀ, ਉਹਦਾ ਪਹਿਲੇ ਨਾਲੋਂ ਬਹੁਤ ਫਰਕ ਹੈ। ਪਹਿਲੇ ਜਿਹੜੇ ਪੰਜਾਬੀ ਸਿੰਗਰ ਸੀ, ਉਹਨਾਂ ਦਾ ਜਿਹੜਾ ਲਹਿਜਾ ਸੀ ਆਪਣੇ ਮਿਊਜ਼ਿਕ ਦਾ, ਉਹ ਬਿਲਕੁਲ ਅਲੱਗ ਸੀ। ਹੁਣ ਅੱਜ ਕੱਲ੍ਹ ਜਿਹੜਾ ਹੈ ਉਹ ਬੀਟ ਦਾ ਉਹਨਾਂ ਨੇ ਜਿਹੜਾ ਇੰਗਲਿਸ਼ ਬੀਟ ਵੀ ਨਾਲ ਫੜ ਲਿਆ ਨੱਚਣ ਦਾ, ਉਹਦੇ ਨਾਲ ਜ਼ਿਆਦਾ ਮਸ਼ਹੂਰ ਹੋਇਆ। ਇਹ ਜਿਹੜੀਆਂ ਤੁਸੀਂ ਕੈਸਟਾਂ ਬਣਦੀਆਂ ਹੁਣ ਇਸ ਵੇਲੇ ਪੰਜਾਬੀ 'ਚ, ਇਹਨਾਂ ਨੂੰ ਤੁਸੀਂ ਅਗਰ ਪੁਰਾਣੇ ਸੰਗੀਤ ਦੇ ਹਿਸਾਬ ਨਾਲ ਬਣਾਓਗੇ ਤਾਂ ਉਹ ਸਲੋ ਹੋ ਜਾਣਗੀਆਂ, ਉਹਦੇ ਵਿੱਚ ਨੱਚਣ ਗਾਉਣ ਨੂੰ ਉਹ ਨਹੀਂ ਮਿਲੇਗਾ। ਇਹਨਾਂ ਮੁੰਡਿਆਂ ਕੁੜੀਆਂ ਨੂੰ, ਅੱਜ ਕੱਲ੍ਹ ਦੇ ਜਿਹੜੇ ਯੰਗਸਟਰ ਨੇ, ਉਹਨਾਂ ਨੂੰ ਇਹਦੇ ਵਿੱਚ ਉਹ ਜ਼ਿਆਦਾ ਬੀਟ ਦਾ ਮਜ਼ਾ ਆਉਂਦਾ ਹੈ। ਤੇ ਇਸ ਕਰਕੇ ਇਹ ਪੰਜਾਬੀ ਮਿਊਜ਼ਿਕ ਜਿਹੜਾ ਉਹ ਪੂਰੇ ਵਰਲਡ ਵਿੱਚ ਧਾਕ ਜਮਾ ਲਈ ਇਹਨੇ। ਪਹਿਲਾਂ ਲੰਡਨ ਤੋਂ ਸ਼ੁਰੂ ਹੋਇਆ ਸੀ ਔਰ ਲੰਡਨ ਤੋਂ ਮੈਂ ਉਹ ਬੰਦੇ ਨੂੰ ਅੱਛੀ ਤਰ੍ਹਾਂ ਜਾਣਦਾ ਜਿਨ੍ਹਾਂ ਨੇ ਸ਼ੁਰੂ ਕੀਤਾ ਸੀ ਇੰਗਲਿਸ਼ ਨੂੰ ਮਿਕਸ ਕਰਕੇ ਇਹਦੇ ਵਿੱਚ ਪੰਜਾਬੀ ਅਤੇ ਔਰ ਇੰਗਲਿਸ਼। ਅਗਰ ਪੰਜਾਬੀ ਜ਼ਬਾਨ ਨੂੰ ਨਹੀਂ ਜਿਹੜਾ ਜਾਣਦਾ, ਉਹ ਵੀ ਉਹਦਾ ਮਜ਼ਾ ਲੈਂਦਾ ਉਸ ਮਿਊਜ਼ਿਕ ਦਾ, ਕਿਉਂਕਿ ਉਹਨੂੰ ਨੱਚਣ ਨੂੰ ਮਿਲਦਾ ਉਹਦੇ ਨਾਲ।
ਹੋ ਰੰਗਪੁਰੇ ਦੀ ਰੰਗ ਰੰਗੀਲੀ ਲੜਕੀ ਛੈਲ ਛਬੀਲੀ, ਉਸਦੇ ਚੰਚਲ ਨੈਣ ਕਟਾਰ, ਔਰ ਚੰਚਲ ਨੈਣ ਕਟਾਰ ਤੇ ਉਸਦਾ ਰੂਪ ਬਣਾ ਹਥਿਆਰ, उसके रूप से कत्ल हुए तो चर्चा शुरू हुआ। ਨਗਾੜਾ, ਨਗਾੜਾ, ਨਗਾੜਾ ਬਜਾ, ਨਗਾੜਾ, ਨਗਾੜਾ, ਨਗਾੜਾ ਬਜਾ।
ਦਾਰਾ ਸਿੰਘ ਨੇ ਆਪਣੇ ਪੰਜਾਬ ਤੇ ਭਾਰਤ ਦੇਸ਼ ਦੀ ਮਿੱਟੀ ਨੂੰ ਭਲਵਾਨੀ ਰਾਹੀਂ ਸਿੰਜਿਆ। ਉਹ ਮਿੱਟੀ ਵਿੱਚ ਘੁਲਿਆ ਹੀ ਨਹੀਂ, ਸਗੋਂ ਉਸ ਨੇ ਇਸ ਮੁਕੱਦਸ ਮਿੱਟੀ ਨੂੰ ਆਪਣੇ ਮੱਥੇ ਦਾ ਤਿਲਕ ਵੀ ਬਣਾਇਆ। ਤੇ ਉਸ ਦੇ ਸੂਬੇ ਪੰਜਾਬ ਤੇ ਦੇਸ਼ ਭਾਰਤ ਨੇ ਵੀ ਦਾਰਾ ਸਿੰਘ ਦੀ ਮਿਹਨਤ ਦਾ ਮੋੜਵਾਂ ਮੁੱਲ ਮੋੜਿਆ ਤੇ ਉਸ ਨੂੰ ਮਾਨਾਂ ਸਨਮਾਨਾਂ ਦੇ ਨਾਲ ਭਰ ਦਿੱਤਾ। ਦਾਰਾ ਸਿੰਘ 20ਵੀਂ ਸਦੀ ਦਾ ਉਹ ਚਮਕਦਾ ਸਿਤਾਰਾ ਸੀ, ਜਿਸ ਨੇ 21ਵੀਂ ਸਦੀ ਦੇ 11 ਵਰ੍ਹੇ ਤੱਕ ਆਪਣੀ ਰੌਸ਼ਨੀ ਬਿਖੇਰੀ।
ਅਸੀਂ ਜਿੱਥੇ ਵੀ ਕਿਤੇ ਜਾਂਦੇ ਹਾਂ ਨਾ, ਤੇ ਸਾਨੂੰ ਇਸ ਗੱਲ ਦਾ ਬੜਾ ਮਾਣ ਹੁੰਦਾ ਸੀ ਭਈ ਅਸੀਂ ਭਲਵਾਨ ਦੇ ਪਿੰਡ ਦੇ ਬੰਦੇ ਹਾਂ।
1946 ਤੋਂ 1983 ਤੱਕ ਕੁਸ਼ਤੀ ਦਾ ਦੌਰ ਹੰਢਾਇਆ। ਇਸ ਦੇ ਸਮਾਨਾਂਤਰ 2003 ਤੋਂ 2009 ਤੱਕ ਰਾਜਨੀਤੀ ਦੇ ਖੇਤਰ ਵਿੱਚ ਮੱਲਾਂ ਮਾਰੀਆਂ ਤੇ ਇਸ ਸਭ ਦੇ ਨਾਲ-ਨਾਲ ਚੱਲਦਿਆਂ 1952 ਤੋਂ 2012 ਤੱਕ ਪੂਰੇ 6 ਦਹਾਕੇ ਇੱਕ ਪ੍ਰੋਫੈਸ਼ਨਲ ਫਿਲਮ ਐਕਟਰ ਵਜੋਂ ਠਾਠ ਨਾਲ ਜੀਵਿਆ। ਆਪਣੇ ਆਖਰੀ ਸਾਹ ਤੱਕ ਉਹ ਸਰਗਰਮ ਸੀ, ਜਿਸ ਦਾ ਪ੍ਰਮਾਣ ਐਡ ਫਿਲਮਾਂ ਵਿੱਚ ਪੜਦਾਦੇ ਦੀ ਭੂਮਿਕਾ ਤੋਂ ਲੈ ਕੇ ਹਿੱਟ ਫਿਲਮ ਜਬ ਵੀ ਮੈਟ ਦੇ ਦਾਦੇ ਤੱਕ ਉਸ ਦੀ ਹਾਜ਼ਰੀ ਮੂੰਹੋਂ ਬੋਲਦੀ ਹੈ।
काम क्या करते हो?
जी, मैं म्यूज़िक का काम करता हूँ।
हम तुम्हारे कर्जदार हैं पुत्र। अब तुम्हें एक हफ्ता यहीं रहना होगा हमारे साथ, ताकि हम तेरा शुक्रिया अच्छे ढंग से अदा कर सकें। वाहेगुरु की मेहर हो तुझ पर।
84 ਵਰ੍ਹੇ ਦੀ ਉਮਰ ਵਿੱਚ ਪੰਜਾਬ ਦਾ ਇਹ ਧਰਤੀ ਪੁੱਤਰ 84 ਲੱਖ ਜੂਨਾਂ ਤੋਂ ਬਾਅਦ ਮਿਲੀ ਸਭ ਤੋਂ ਮੁਕੱਦਸ ਮਾਨਵੀ ਜੂਨ ਨੂੰ ਆਨ, ਬਾਨ ਤੇ ਸ਼ਾਨ ਨਾਲ ਹੰਢਾ ਕੇ ਇਸ ਧਰਤੀ ਤੋਂ ਵਿਦਾ ਹੋਇਆ।
ਕਜ਼ਨ ਸੀਗੇ, ਮੈਂ ਬਹੁਤ ਲਾਈਫ ਉਹਨਾਂ ਦੇ ਨਾਲ ਰਿਹਾ, ਸਾਰੀ ਉਮਰ ਕੁਸ਼ਤੀਆਂ ਘੁਲਦਾ ਰਿਹਾ ਨਾਲ। ਮੇਰੀ ਉਮਰ ਉਹਨਾਂ ਦੇ ਨਾਲ ਹੀ ਬੀਤੀ ਆ। ਹੁਣ ਜਦੋਂ ਤੋਂ ਕੁਸ਼ਤੀ ਛੱਡੀ ਆ, ਮੈਂ ਫਿਰ ਪਿੰਡ ਆ ਗਿਆ। ਉੱਥੇ ਮੈਂ ਉਹਨਾਂ ਦੇ ਕੋਲ ਰਹਿੰਦਾ ਸਾਂ। ਮੇਰੇ ਉਹਨਾਂ ਨਾਲ ਬੜੇ ਸੋਹਣੇ ਰਿਲੇਸ਼ਨ ਸੀ। ਅਸੀਂ ਕੁਸ਼ਤੀਆਂ ਘੁਲਦੇ ਸਾਂ, ਫਿਲਮਾਂ 'ਚ ਵੀ ਕੰਮ ਕਰਦੇ ਸਾਂ ਉਹਨਾਂ ਦੇ ਨਾਲ, ਉਹ ਸਾਨੂੰ ਕੰਮ ਦਵਾਉਂਦੇ ਸੀ। ਜਦੋਂ ਕਿਤੇ ਉਹਨਾਂ ਦੀ ਫਿਲਮ ਬੰਬੇ 'ਚ ਲੱਗਦੀ ਸੀ, ਇੱਥੇ ਵੀ ਲੱਗਦੀ ਸੀ, ਅੰਮ੍ਰਿਤਸਰ ਲੱਗਦੀ ਸੀ, ਸਾਡੇ ਪਿੰਡ ਦੇ ਲੋਕ ਵੇਖਣ ਜਾਂਦੇ ਸੀ, ਬੜੇ ਖੁਸ਼ ਹੁੰਦੇ ਸੀ। ਤੇ ਉਹ ਸੁਭਾਅ ਤੋਂ ਬਹੁਤ ਚੰਗੇ ਆਦਮੀ ਸੀ ਔਰ ਹਰ ਇੱਕ ਨੂੰ ਚੰਗਾ ਡੀਲ ਕਰਦੇ ਸੀ। ਕਿਸੇ ਦੇ ਨਾਲ ਉਹੋ ਜਿਹੀ ਕੋਈ ਗੱਲ ਨਹੀਂ ਕਰਦੇ ਜਿਹਦੇ ਨਾਲ ਕਿ ਕਸੇ ਦਾ ਦਿਲ ਦੁਖੇ।
ਉਸ ਦਾ ਪਿੰਡ ਦੀ ਮਿੱਟੀ ਨਾਲ ਮੋਹ ਸੀ, ਜਿਸ ਦਾ ਕਰਜ਼ ਉਸ ਨੇ ਉਤਾਰਿਆ।
ਸਭ ਕੁਝ ਕੀਤਾ ਹੁਣ। ਪਿੰਡ ਦੀ ਰੋਸ਼ਨੀ ਕੀਤੀ ਆ, ਪਿੰਡ ਲਾਗੇ ਲਾਈਟ ਤੇ ਘੁੰਮਿਆ, ਇਹ ਹੋਰ ਕੀ ਕਰਨਾ। ਨਹੀਂ ਕੌਣ ਜਾਣਦਾ ਸੀ ਪਿੰਡ? ਤੇ ਆਹ ਬਣਾ ਤਾ ਛੜਿਆਂ। ਅੱਛਾ। 4.5, 4 ਲੱਖ ਰੁਪਈਆ ਦਿੱਤਾ ਮੁੰਡਿਆਂ ਨੂੰ ਗਰਾਊਂਡ ਦਾ। ਕਲੱਬ ਬਣਨ ਲੱਗਾ ਏ।
ਆਪਣੇ ਪਿੰਡ ਧਰਮੂ ਚੱਕ ਵਿੱਚ ਪਹਿਲੀ ਵਾਰ ਬਿਜਲੀ, ਭਾਵ ਰੌਸ਼ਨੀ, ਉਹਨੇ ਹੀ ਲਿਆਂਦੀ ਸੀ। ਪਰ ਉਸ ਨੇ ਆਪਣੇ ਜ਼ੋਰ ਤੇ ਫਨ ਦੀ ਰੌਸ਼ਨੀ ਨਾਲ ਪੂਰੀ ਦੁਨੀਆ ਨੂੰ ਨੂਰੋ ਨੂਰ ਕੀਤਾ। ਦਾਰਾ ਸਿੰਘ ਅਜਿਹੀ ਅਜ਼ੀਮ ਸ਼ਖਸੀਅਤ ਹੈ, ਜਿਸ ਦੀ ਅਜ਼ਮਤ ਦੇ ਕਿੱਸੇ ਸਦੀਆਂ ਤੱਕ ਚੱਲਣਗੇ। ਇਸੇ ਲਈ ਤੇ ਕਹਿਣਾ ਜ਼ਰੂਰੀ ਹੈ, Dara Singh Ni Kise Ne Ban Jana, ਘਰ ਘਰ ਪੁੱਤ ਜੰਮਦੇ।
ਓਏ ਪੰਜਾਬੀ ਸ਼ੇਰਾ, ਸੱਦਦਾ ਏ ਤੈਨੂੰ ਏ ਪੰਜਾਬ, ਓਏ ਪੰਜਾਬੀ ਸ਼ੇਰਾ, ਸੱਦਦਾ ਏ ਤੈਨੂੰ ਏ ਪੰਜਾਬ।